ਇਹ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਚਾਹੇ ਸਾਡੇ ਤੇ ਝੂਠਾ ਮੁਕਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ ਆਪਣੇ ਵਿੱਚ ਬੰਦੇ ਬਾਹਰ ਨਾ ਕੋਈ ਹਮਲਾ ਕਰਾਉਣ ਕੋਈ ਇਹ ਕਾਰਵਾਈ ਕਰ ਸਕਦੇ ਆ ਸੋ ਅੱਜ ਆ ਸਾਹਮਣੇ ਆ ਗਈ ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇੱਥੇ ਬੋਲ ਕੇ ਗਿਆ ਵਾਪਸ ਪਿੰਡ ਨੂੰ ਭਾਨਾ ਸਿੱਧੂ ਲੁਧਿਆਣਾ ਪਹੁੰਚਾ ਕੇ ਲੈ ਗਈ ਆ ਭਾਨਾ ਰੜਕਦਾ ਸੀ ਇਹ ਸਰਕਾਰ ਦੀ ਅੱਖਾਂ 'ਚ ਕਿਉਂਕਿ ਇਨਾਂ ਦਿਗਾ ਆ ਜਿਹੜੇ ਏਜੰਟ ਨੇ ਠੱਗੀਆਂ ਮਾਰਦੇ ਨੇ ਇਹਨਾਂ ਨਾਲ ਮਿਲੀ ਭੁਗਤਾ ਸਰਕਾਰਾਂ ਦੀ ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਇਆ ਲੱਖਾਂ ਰੁਪਇਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ ਕੀ ਮਾੜਾ ਕਰ ਰਿਹਾ ਸੀ ਬਾਈ ਜਿਹੜਾ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਉਹ ਹਰ ਬੰਦਾ ਤੁਸੀਂ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਕੋਰਟ ਦੇ ਵਿੱਚੋਂ ਦਿੱਲੀੋਂ ਵਕੀਲ ਮਗਾਉਂਦੇ ਰਿਹਾ ਦਿੱਲੀੋਂ 5 ਕਰੋੜ ਰੁਪਏ ਦੇ ਵਿੱਚ ਵਕੀਲ ਪਿਆ 5 ਕਰੋੜ ਰੁਪਏ ਦੇ ਵਿੱਚ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਐਨਾ ਜੋਰ ਐਨਾ ਪੈਸਾ ਕਿਸੇ ਗਰੀਬ ਗੁਰਬੇ ਦਾ ਕੋਈ ਘਰ ਹੀ ਪਾ ਦੇ ਕਿਸੇ ਹਸਪਤਾਲ ਹੀ ਬਣਾ ਦੇ ਕੋਈ ਨਾਵੇਂ ਸਕੂਲ ਹੀ ਬਣਾ ਦੇ ਕੋਈ ਕਾਲਜਾਂ ਯੂਨੀਵਰਸਿਟੀਆਂ ਘਟੇ ਜੋ ਉਹੀ ਇੱਥੇ ਪੈਸਾ ਦੇ ਦੇ ਐਨਾ ਜੋਰ ਤੂੰ ਜਿਹੜਾ ਸੁਪਰੀਮ ਕੋਰਟ ਦੀ ਜ਼ਮਾਨਤ ਰੱਦ ਕਰਾਉਣ ਨੂੰ ਗਿਆ ਐਨਾ ਜੋਰ ਗੁਰੂਗ੍ਰਾਂ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਉਹਤੇ ਲਾ ਦੇ ਕੋਨਸਾਬ ਤੇ ਲਾ ਦੇ ਐਨਾ ਜ਼ੋਰ ਚਿੱਟਾ ਰੋਕਣ ਦੀ ਲਾ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਪੰਜਾਬ ਪੰਜਾਬੀਤ ਬਚਾਓ ਯਾਤਰਾ ਲੈ ਕੇ ਤੁਰੇ ਹੋਏ ਆ ਪੰਜਾਬ ਦੇ ਪਿੰਡਾਂ 'ਚ ਹੁਣ ਵੀ ਅਸੀਂ ਰਾਤ ਨੂੰ ਕਿਸੇ ਪਿੰਡ 'ਚ ਖੜੇ ਆ। ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ ਸਾਂਝੀਆਂ। ਧਿਆਨ ਨਾਲ ਮੇਰਾ ਵੀਰ ਸੁਣ ਲਿਓ ਵੀ ਪੰਜਾਬ 'ਚ ਹੋ ਕੀ ਰਿਹਾ। ਪਹਿਲੀ ਗੱਲ ਤਾਂ ਸਰਦਾਰ ਸਕਪਾਲ ਸਿੰਘ ਖਹਿਰਾ। ਉਹਨਾਂ ਨੇ ਬਹੁਤ ਵੱਡਾ ਕੱਠ ਜਿਹੜਾ ਕੱਲ ਨੂੰ ਉਹਨਾਂ ਨੇ ਆਪਣੇ ਪਿੰਡ ਰਾਮਗੜ ਕਪੂਰਥਲਾ ਦੇ ਵਿੱਚ ਰੱਖਿਆ। ਸਾਰੇ ਭਰਾਵਾਂ ਨੂੰ ਪੰਜਾਬੀਆਂ ਨੂੰ ਅਪੀਲ ਹੈ ਮਾਮਾ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਕਿ ਸਾਨੂੰ ਉਹ ਜੋਦੇ ਦਾ ਸਾਥ ਦੇਣਾ ਚਾਹੀਦਾ ਜਿਹੜਾ ਆਪਦੀ ਪਾਰਟੀ ਤੋਂ ਉੱਪਰ ਉੱਠ ਕੇ ਆਪਦੀ ਪਾਰਟੀ ਦੀਆਂ ਜਿਹੜੀਆਂ ਹਦਾਇਤਾਂ ਨੇ ਗਾਈਡਲਾਈਨ ਨੇ ਉਦੋਂ ਉੱਪਰ ਉੱਠ ਕੇ ਉਸ ਇਨਸਾਨ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ ਚਾਹੇ ਸਾਡੇ ਮੁੰਡਿਆਂ ਨੂੰ ਯੂਪੀਏ ਲਾਇਆ ਚਾਹੇ ਐਨਐਸਏ ਲਾਇਆ ਚਾਹੇ ਕਿ ਹੋਰ ਥੱਕੇ ਹੋਏ ਪੰਜਾਬ ਦੇ ਨਾਲ ਹਮੇਸ਼ਾ ਉਹਨੇ ਬੰਦੇ ਨੇ ਉਸ ਇਨਸਾਨ ਨੇ ਕੋਈ ਪ੍ਰਵਾਨੀ ਨਹੀਂ ਕੀਤੀ ਕਿਸੇ ਪਾਰਟੀ ਦੀ ਪਰ ਉਹਨੇ ਬੰਦੇ ਨੇ ਪੰਜਾਬ ਦੇ ਹੱਕ ਚ ਬੋਲਿਆ ਉਹਦਾ ਖਮਿਆਜਾ ਉਸ ਇਨਸਾਨ ਨੂੰ ਇਹ ਭੁਤਨਾ ਪਿਆ ਗਿਆ ਭਵੰਤ ਸਿੰਘ ਦੀ ਸਰਕਾਰ ਨੇ 4 4.5 ਮਹੀਨੇ ਉਹਦੇ ਅੰਦਰ ਲਵਾਏ ਆ ਬਿਨਾਂ ਗੱਲ ਤੋਂ ਝੂਠੇ ਮੁਕੱਦਮਿਆਂ ਦੇ ਵਿੱਚ ਤੇ ਹਾਲੇ ਵੀ ਉਹਦੇ ਖਿਲਾਫ ਹਾਈ ਕੋਰਟ ਦੇ ਵਿੱਚੋਂ ਜਿਹੜੀ ਉਹਦੀ ਜ਼ਮਾਨਤ ਹੋਈ ਸੀਗੀ ਉਹਨੂੰ ਰੱਦ ਕਰਾਉਣ ਦੇ ਲਈ ਸੁਪਰੀਮ ਕੋਰਟ ਗਏ ਸੀ ਸਪਰੀਮ ਕੋਰਟ ਨੇ ਇਹਨਾਂ ਨੂੰ ਲਾਹ ਪਾ ਕਰਕੇ ਨਾ ਦੀ ਮੋੜਿਆ ਉਥੋਂ ਉਹਦੀ ਹਾਈ ਕੋਰਟ ਵਾਲੀ ਜਮਾਨਤ ਸਖਪਾਲ ਸਿੰਘ ਖਹਿਰੇ ਦੀ ਰੱਦ ਨਹੀਂ ਕੀਤੀ ਮੈਂ ਪੁੱਛਣਾ ਚਾਹੁੰਦਾ ਹੈ ਭਵੰਤਸਿਆਂ ਜਿੰਨੇ ਕਰੋੜਾਂ ਰੁਪਿਆ ਲੱਖਾਂ ਨਹੀਂ ਕਰੋੜਾਂ ਰੁਪਿਆ ਖਹਿਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਕੋਰਟ ਦੇ ਵਿੱਚੋਂ ਦਿੱਲੀੋਂ ਵਕੀਲ ਮਗਾਉਂਦੇ ਰਿਹਾ ਦਿੱਲੀੋਂ 5 ਕਰੋੜ ਰੁਪਏ ਚ ਵਕੀਲ ਪਿਆ 5 ਕਰੋੜ ਰੁਪਏ ਚ ਖੈਰ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਇੰਨਾ ਜੋਰ ਇੰਨਾ ਪੈਸਾ ਕਿਸੇ ਗਰੀਬ ਗੁਰਬੇ ਦਾ ਕੋਈ ਘਰ ਹੀ ਪਾ ਦੇ ਕਿਸੇ ਹਸਪਤਾਲ ਹੀ ਬਣਾ ਦੇ ਕੋਈ ਨਾਵੇਂ ਸਕੂਲ ਹੀ ਬਣਾ ਦੇ ਕੋਈ ਕਾਲਜਾਂ ਯੂਨੀਵਰਸਟੀਆਂ ਘਟ ਜਾ ਉਹ ਇੱਥੇ ਪੈਸਾ ਦੇ ਦੇ ਇੰਨਾ ਜੋਰ ਤੂੰ ਜਿਹੜਾ ਸੁਪਰੀਮ ਕੋਰਟ ਦੀ ਜ਼ਮਾਨਤ ਰੱਦ ਕਰਾਉਣ ਨੂੰ ਗਿਆ ਇੰਨਾ ਜੋਰ ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਉਤੇ ਲਾ ਦੇ ਉਹ ਇਨਸਾਫ ਤੇ ਲਾ ਦੇ ਇੰਨਾ ਜ਼ੋਰ ਚਿੱਟਾ ਰੋਕਣ ਦੀ ਲਾ ਦੇ ਜਿੰਨਾ ਜ਼ੋਰ ਤੂੰ ਲੋਕਾਂ ਦੀ ਆਵਾਜ਼ ਦੱਬਣ ਤੇ ਹੋਇਆ ਵਾ ਜਿਹੜਾ ਬੰਦਾ ਅੱਜ ਪੰਜਾਬ ਦੀ ਗੱਲ ਕਰਦਾ ਉਹ ਹਰ ਬੰਦਾ ਤੁਸੀਂ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜੇਲਾਂ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜੋ ਖਰੇ ਨਾਲ ਬਾਪ ਰਿਆ ਜੇਲ੍ਹ ਦੇ ਵਿੱਚ ਕਿਵੇਂ ਉਹਨੂੰ ਜਲੀਲ ਕੀਤਾ ਗਿਆ ਕਿਵੇਂ ਠੱਠ ਕੀਤਾ ਗਿਆ ਉਸ ਇਨਸਾਨ ਨੂੰ ਪੰਜਾਬ ਦੇ ਲੋਕੋ ਤੁਹਾਡਾ ਫਰਜ਼ ਬਣਦਾ ਭਾਈ ਓਏ ਬਹੁਤ ਥੋੜੇ ਬੰਦੇ ਰਹਿ ਗਏ ਬਹੁਤ ਥੋੜੇ ਬੰਦੇ ਕੋਈ ਬੰਦਾ ਨਹੀਂ ਇੱਥੇ ਰਹਿਣਾ ਬੋਲਣ ਵਾਲਾ ਕੋਈ ਬੰਦਾ ਛੱਡਣਾ ਨਹੀਂ ਨਾਲ ਯਾਦ ਰੱਖਿਓ ਜੀ ਆਈ ਕੁੰਡੇ ਘਰਾਂ ਦੇ ਲਾਗੇ ਤੇ ਘਰਾਂ 'ਚ ਬੜੇ ਬੈਠੇ ਰਹੇ ਅੱਜ ਦੀ ਗੱਲ ਆ ਭਾਨਾ ਸਿੱਧੂ ਸਾਡੀ ਯਾਤਰਾ ਤੁਰੀ ਨੂੰ ਅੱਜ 7ਵਾਂ ਦਿਨ ਹੈ ਭਾਨਾ ਸਿੱਧੂ ਸਾਡਾ ਮਿੱਤਰ ਜਿਹੜਾ ਸਾਡੀ ਯਾਤਰਾ ਦੇ ਵਿੱਚ ਸ਼ਾਮਲ ਸੀਗਾ ਉਸ ਇਨਸਾਨ ਨੂੰ ਸਾਡੀ ਯਾਤਰਾ 'ਚ ਖੜਲ ਪਾਉਣ ਦੀ ਖਾਤਰ ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਇਹ ਸਾਡੀ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕਰਨਗੇ ਚਾਹੇ ਸਾਡੇ ਤੇ ਝੂਠਾ ਮੁਕਦਮਾ ਦੇਣ ਜਾਂ ਕੋਈ ਹੋਰ ਇਹ ਗੜਬੜ ਕਰਨ ਆਪਣੇ ਵਿੱਚ ਬੰਦੇ ਬਾਹਰਨ ਕੋਈ ਹਮਲਾ ਕਰਾਉਣ ਕੋਈ ਇਹ ਕਾਰਵਾਈ ਕਰ ਸਕਦੇ ਆ ਸੋ ਅੱਜ ਆ ਸਾਹਮਣੇ ਆ ਗਈ ਭਾਨਾ ਸਿੱਧੂ ਨੂੰ ਸਾਡੇ ਕੋਲੋਂ ਇਥੇ ਬੋਲ ਕੇ ਗਿਆ ਵਾਪਸ ਪਿੰਡ ਨੂੰ ਭਾਨਾ ਸਿੱਧੂ ਨੂੰ ਲਿਹਣਾ ਪੁਰ ਚੱਕ ਕੇ ਲੈ ਗਈ ਆ ਸੋ ਅਸੀਂ ਪਤਾ ਕਰਾਇਆ ਪਤਾ ਕੀਤਾ ਵੀ ਭਾਈ ਭਾਨਾ ਕਿੱਥੇ ਲੈ ਗਏ ਆ ਕਹਿੰਦੇ ਜੀ ਲੁਧਿਆਣੇ ਇਹਦੇ ਉੱਤੇ ਕੋਈ ਮੁਕੱਦਮਾ ਦਰਜ ਹੈ ਅਸੀਂ ਪੁੱਛਿਆ ਮੁਕੱਦਮਾ ਕਾਹਦਾ ਦਰਜ ਹੈ ਕਹਿੰਦੇ ਮੁਕੱਦਮਾ ਦਰਜਾ ਭਾਨਾ ਸਿੱਧੂ ਦੇ ਉੱਤੇ ਕਿਸੇ ਏਜੰਟ ਨੇ ਇਹਦੇ ਖਿਲਾਫ ਦਰਖਾਸਤ ਦਿੱਤੀ ਹੈ ਹੱਦ ਹੋ ਗਈ ਯਾਰ ਭਾਨਾ ਰੜਕਦਾ ਸੀ ਇਹ ਸਰਕਾਰ ਦੀ ਅੱਖਾਂ 'ਚ ਕਿਉਂਕਿ ਇੰਨਾ ਦਿਖਾ ਆ ਜਿਹੜੇ ਏਜੰਟ ਨੇ ਠਗੀਆਂ ਮਾਰਦੇ ਨੇ ਇਹਨਾਂ ਨਾਲ ਮਿਲੀ ਭੁਗਤਾ ਸਰਕਾਰਾਂ ਦੀ ਪੰਜਾਬ ਦੇ ਲੋਕਾਂ ਦਾ ਅਰਬਾਂ ਖਰਬਾਂ ਰੁਪਈਆ ਏਜੰਟ ਠੱਗ ਕੇ ਘਰਾਂ 'ਚ ਬੈਠੇ ਆ ਕੋਈ ਨਹੀਂ ਬੁਲਾਉਂਦਾ ਇਹਨਾਂ ਨੂੰ ਕੋਈ ਬੰਦਾ ਜਾਂਦਾ ਹੈ ਦਰਖਾਸਤ ਦੇਣ ਕੋਈ ਬੰਦਾ ਪੁਲਿਸ ਕੋਲੇ ਜਾਂਦਾ ਕੋਈ ਬੰਦਾ ਐਮਐਲਏ ਮੰਤਰੀ ਕੋਲ ਜਾਂਦਾ ਵੀ ਫਲਾਨਾ ਏਜੰਟ ਸਾਡੇ ਨਾਲ ਇੰਨੀ ਠੱਗੀ ਮਾਰ ਗਿਆ ਕਿ ਇਹਨਾਂ 50 ਲੱਖ ਦੀ ਠੱਗੀ ਹੈ ਕਿ ਇਹਨਾਂ 20 ਲੱਖ ਦੀ ਠੱਗੀ ਹੈ ਕਿ ਇਹਨਾਂ 70 ਲੱਖ ਦੀ ਠੱਗੀ ਹੈ ਏਕੇ ਕੇ ਏਜੰਟ ਕਈ ਕਈ ਕਰੋੜਾਂ ਰੁਪਇਆ ਠੱਗੀ ਮਾਰੀ ਬੈਠਿਆ ਪੰਜਾਬ ਦੇ ਲੋਕਾਂ ਨਾਲ ਉਹ ਹੁਣ ਵੀ ਚੱਲ ਰਿਹਾ ਆ ਜਿਹੜੇ ਅਖੌਤੀ ਇਨਕਲਾਬੀ ਕਹਿੰਦੇ ਸੀ ਨਾ ਲੋਕਾਂ ਨੂੰ ਇਨਸਾਫ ਦੇਵਾਂਗੇ ਉਹ ਠੱਗੀਆਂ ਅੱਜ ਵੀ ਇਹਦੇ ਦੌਰ ਚੱਲ ਰਹੀਆਂ ਨੇ ਉਹ ਜੇ ਭਾਨੇ ਸਿੱਧੂ ਨੇ ਲੱਖਾਂ ਰੁਪਇਆ ਲੱਖਾਂ ਰੁਪਇਆ ਏਜੰਟਾਂ ਤੋਂ ਲੋਕਾਂ ਦਾ ਵਾਪਸ ਕਰਾਇਆ ਕੀ ਮਾੜਾ ਕਰ ਰਿਹਾ ਸੀ ਬਾਈ ਅਸੀਂ ਮੰਨਦੇ ਆ ਸਾਡਾ ਮਿੱਤਰ ਆ ਕਈ ਮੇਰੇ ਮਿੱਤਰ ਮੈਨੂੰ ਫੋਨ ਕਰਦੇ ਆ ਕਿ ਭਾਨਾ ਬੋਲਦਾ ਸਹੀ ਨਹੀਂ ਭਾਨਾ ਇਹਨੂੰ ਬੋਲਣ ਦੀ ਅਕਲ ਨਹੀਂ ਮੈਂ ਮੰਨਦਾ ਭਾਨਾ ਕਈ ਵਾਰੀ ਜਜ਼ਬਾਤੀ ਹੋ ਕੇ ਵੱਧ ਘੱਟ ਬੋਲ ਜਾਂਦਾ ਪਰ ਉਹ ਦਿਲ ਦਾ ਸਾਫ਼ ਬੰਦਾ ਮੈਂ ਸਮਝਾਉਂਦਾ ਵੀ ਰੰਨਾ ਮੈਂ ਭਾਨਿਆ ਤੈਨੂੰ ਪਤਾ ਨਹੀਂ ਲੱਗਦਾ ਕਈ ਵਾਰੀ ਤੂੰ ਗੁੱਸੇ 'ਚ ਕੋਈ ਗੱਲ ਇਹ ਜੀ ਬੋਲ ਜਾਂਦਾ ਉਹ ਗੱਲ ਲੋਕਾਂ ਨੂੰ ਦੁੱਖਦੀ ਹੈ ਗੱਲ ਨੂੰ ਸਲੀਕੇ ਤਰੀਕੇ ਨਾਲ ਰੱਖਿਆ ਕਰ ਦਲੀਲ ਨਾਲ ਗੱਲ ਆਪਣੀ ਰੱਖਿਆ ਕਰ ਪਰ ਉਸ ਇਨਸਾਨ ਤੇ ਅੱਜ ਕਿਸੇ ਏਜੰਟ ਵੱਲੋਂ ਦਰਖਾਹ ਦਿੱਤੀ ਗਈ ਦੇ ਸੁਣਨ ਚ ਆਇਆ ਵੀ 354 ਦਾ ਕੋਈ ਮੁਕੱਦਮਾ ਲੁਧਿਆਣੇ ਦੇ ਵਿੱਚ ਦਰਜ ਕਰਕੇ ਅੱਜ ਉਹਨੂੰ ਸਾਡੀ ਯਾਤਰਾ ਤੋਂ ਵਾਪਸ ਆਉਂਦੇ ਨੂੰ ਚੱਕ ਕੇ ਉਹ ਲੁਧਿਆਣੇ ਗ੍ਰਿਫਤਾਰੀ ਪਾ ਕੇ ਤੇ ਪਤਾ ਨਹੀਂ ਹੋਰ ਕਿਹੜੀ ਕਿਹੜੀ ਧਾਰਾ ਉੱਤੇ ਜੜਨਗੇ ਪਤਾ ਨਹੀਂ ਉਹਨੂੰ ਕੋਈ ਹੋਰ ਕਿਸ ਤਰੀਕੇ ਨਾਲ ਉੱਥੇ ਜਲੀਲ ਕੀਤਾ ਜਾਊ ਦੀ ਕੁੱਟਮਾਰ ਕੀਤੀ ਜਾਵੇ ਕੀ ਕੀ ਕੀਤਾ ਜਾਊਗਾ ਇਹ ਹਲੇ ਪਤਾ ਲੱਗੂਗਾ ਜੇ ਕਿ ਬੰਦਾ ਪੰਜਾਬ ਦੇ ਲੋਕਾਂ ਨਾਲ ਖੜਦਾ ਕਿਸੇ ਪੰਜਾਬ ਦੇ ਲੋਕਾਂ ਦੇ ਕੰਮ ਆਉਂਦਾ ਕੁੱਤੀਆਂ ਵਸਾਉਣ ਦੀ ਗੱਲ ਕਰਦਾ ਕੋਈ ਏਜੰਟਾਂ ਤੋਂ ਪੈਸੇ ਵਾਸ ਕਰਾਉਣ ਦੀ ਗੱਲ ਕਰਦਾ ਉਹ ਸਰਕਾਰ ਨੂੰ ਰੜਕਦਾ ਲੋੜ ਕੀ ਆ ਸਾਡੇ ਵਰਗਿਆਂ ਨੂੰ ਪੰਜਾਬ 'ਚ ਨਿਕਲਣ ਦੀ ਲੋੜ ਕੀ ਆ ਭਾਨੇ ਵਰਗਿਆਂ ਨੂੰ ਏਜੰਟਾਂ ਤੋਂ ਨਾਲ ਏਜੰਟਾਂ ਨਾਲ ਦੁਸ਼ਮਣੀਆਂ ਪਾਉਂਦੇ ਨੇ ਇਹਨਾਂ ਕੋਲ ਅਰਬਾਂ ਰੁਪਇਆ ਕੱਲ ਨੂੰ ਦੇ ਕੇ ਜਿਹਨੂੰ ਮਰਜ਼ੀ 50000 ਗੋਲੀ ਮਰਵਾ ਦੇਣ ਜਿਹਦੇ ਮਰਜ਼ੀ ਭਾਨੇ ਵਰਗਿਆਂ ਕੇ ਹੋਰ ਦੇ ਪਰ ਨਹੀਂ ਫੇਰ ਵੀ ਉਹ ਇਨਸਾਨ ਆ ਰੋਜ਼ ਵੱਧਵਾ ਵਾਲੇ ਦਿਨ ਪਿੰਡ ਬੈਠਦਾ ਹੁੰਦਾ ਸੀਗਾ ਮੈਨੂੰ ਸਮਝ ਆਉਂਦਾ ਸੀ ਮੈਂ ਭਾਨਿਆ ਜਿਹੜਾ ਕੰਮ ਤੂੰ ਚਲਾਇਆ ਇਹ ਸਰਕਾਰਾਂ ਬਰਦਾਸ਼ਤ ਨਹੀਂ ਕਰਦੀਆਂ ਇਹਨਾਂ ਨੇ ਆਪ ਕਰਨਾ ਨਹੀਂ ਦੂਜੇ ਬੰਦੇ ਨੂੰ ਕਰਨ ਦੇਣਾ ਨਹੀਂ ਤੈਨੂੰ ਮੈਂ ਲਿਜਾਉਣ ਗਿਆ ਔਲ ਹੱਥਾ ਚੱਕ ਕੇ ਹੁਣ ਪੰਜਾਬ ਦੇ ਲੋਕੋ ਜਾਂ ਉਹ ਬੰਦੇ ਜਾਂ ਜਿਹੜੇ ਕਹਿੰਦੇ ਸੀ ਭਾਨਿਆ ਬਹੁਤ ਚੰਗਾ ਕੰਮ ਕਰ ਰਿਹਾ ਇੱਠੇ ਹੋਣਗੇ ਬਾਈ ਹੋਣਗੇ ਇਕੱਠੇ ਕਬਾਤ ਅਸੀਂ ਫੇਸਬੁਕਾਂ ਦੇ ਉੱਤੇ ਫੱਟੇ ਚੱਕਣ ਵਾਲੇ ਆ ਚੱਕਦੇ ਫੱਟੇ ਬਾਈ ਤੇਰੇ ਨਾਲ ਐ ਕੋਈ ਗੱਲ ਨਹੀਂ ਬਾਈ ਕੋਈ ਪਰਵਾਹ ਨਾ ਕਰੀ ਬਹੁਤ ਵਧੀਆ ਕੰਮ ਕਰ ਰਹੇ ਆ ਬਾਈ ਬੱਸ ਐਨੇ ਕਿ ਜੋ ਕਰੀ ਹੋਵੇਂਗੇ ਸੀ ਹੋਮਾ ਇਕੱਠੇ ਜੇ ਕੱਲ ਨੂੰ ਅਸੀਂ ਹੋਕਾ ਦੇਗੇ ਕੱਲ ਨੂੰ ਅਸੀਂ ਕੋਈ ਰੈ ਬਾੜੀ ਕਰਕੇ ਕਿਤੇ ਇਕੱਠ ਰੱਖੀ ਆਵੋਗੇ ਓ ਛੋਟਾ ਮਾਨਸ ਵਾਲਾ ਕਾਮੀ ਨੇ ਪਹਿਲਾਂ ਅੰਦਰ ਰੱਖਿਆ ਮੈਂ ਉਹਨੂੰ ਵੀ ਹੁਣੀ ਗੱਲ ਕਰਕੇ ਛੱਡਿਆ ਮੈਂ ਕਿਹਾ ਪਹਿਲਾਂ ਤੇਰੇ ਤੇ ਹਮਲਾ ਹੋਇਆ ਤਿੰਨ ਚਾਰ ਦਿਨ ਪਹਿਲਾਂ ਅੱਜ ਤੇਰੇ ਤੇ ਫੇਰ ਹਮਲਾ ਹੋਇਆ ਮੈਂ ਕਿਹਾ ਸਰਕਾਰ ਤੇਰੇ ਨਾਲ ਪੰਗਾ ਕਿਨਾ ਕਿਨਾ ਪਵਾਉਗੀ ਜਾਂ ਤੇ ਐਚੋ ਕੋਈ ਮਰਵਾ ਦੂ ਜਾਂ ਤੈਨੂੰ ਮਰਵਾ ਦੇਣਗੇ ਜਾਂ ਕੋਈ ਹਜਾ ਮਕਦਮਾ ਹੋਵੇ ਉਹ ਜੀ ਕੋਈ ਘਰਾਂ ਦੇ ਵਿੱਚੋਂ ਕੋਈ ਬੁਢੀ ਖੜੀ ਕਰ ਲੈਣਗੇ ਵੀ ਝੋਟੇ ਨੇ ਆ ਬੁਢੀ ਦੀ ਨੂੰ ਹੱਥ ਪਾ ਲਿਆ ਆ ਕਿ ਹੁਣ ਜਿੰਮਿਆ ਕਿਸੇ ਏਜੰਟ ਵੱਲੋਂ ਝੂਠਾ ਪਰਚਾ ਦਿੱਤਾ ਗਿਆ ਸੋਜ ਵਾਲੇ ਮਹਾਰਾਜ ਜੀ ਇਹ ਚੰਗੀਆਂ ਨਹੀਂ ਬਧਿੱਕੀਆਂ ਸੱਜਣਾ ਚੰਗੀਆਂ ਨਹੀਂ ਆ ਇਥੇ ਬਹੁਤ ਵੱਡੇ ਵੱਡੇ ਆ ਤੁਰ ਗਏ ਬਹੁਤ ਵੱਡੇ ਵੱਡੇ ਆ ਤੁਰ ਗਏ ਜਿਹੜੇ ਕਹਣਗੇ ਸਾਡੇ ਹੁਕਮ ਨਾਲ ਪੱਤਾ ਨਹੀਂ ਹਿਲਦਾ ਅਸੀਂ ਐ ਕਰਦੇ ਆਂਗੇ ਅਸੀਂ ਉਹ ਕਰਦੇ ਆਂਗੇ ਐ ਡੈਰੀਆਂ ਲਾਈਆਂ ਹੋਈਆਂ ਅਸੀਂ ਆਹ ਕੀਤਾ ਹੋਇਆ ਲੋਕਾਂ ਨੇ ਧੂੜ ਚਟਾਤੀ ਮਿੱਟੀ ਚ ਮਿਲਾਤੇ ਹੰਕਾਰ ਚੰਗਾ ਨਹੀਂ ਹੁੰਦਾ ਮੈਂ ਪਹਿਲਾਂ ਬਹੁਤ ਵਾਰੀ ਕਿ ਹੰਕਾਰ ਚੰਗਾ ਨਹੀਂ ਹੁੰਦਾ ਤੈਨੂੰ ਪੰਜਾਬ ਦੇ ਲੋਕਾਂ ਨੇ ਇਸ ਲਈ ਨਹੀਂ ਚੁਣਿਆ ਸੀ ਕਿ ਤੂੰ ਨਿੱਜੀ ਦਸ਼ਮਣੀਆਂ ਕੱਢੇ ਲੋਕਾਂ ਦਾ ਜਿਹੜੇ ਲੋਕ ਆਵਾਜ਼ ਬੁਲੰਦ ਕਰਦੇ ਆ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ ਤੂੰ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਅਸੀਂ ਲੋਕਾਂ ਨੂੰ ਸਵਾਲ ਜਵਾਬ ਕਰਨ ਵਾਲੇ ਬਣਾਇਆ ਅਸੀਂ ਲੋਕਾਂ ਨੂੰ ਲੀਡਰਾਂ ਅੱਗੇ ਯੁਰਤ ਪੈਦਾ ਖਿੱਚੇ ਲੋਕਾਂ ਦੇ ਅਸੀਂ ਲੀਡਰਾਂ ਅੱਗੇ ਲੋਕ ਅੱਜ ਅੱਜ ਬੋਲਦੇ ਆ ਤਾਂ ਅੱਜ ਕੋਈ ਬੋਲਦਾ ਬੰਦਾ ਯਾਰ ਕੋਈ ਪੰਜਾਬ ਦੀ ਗੱਲ ਕਰਦਾ ਕੋਈ ਪਾਣੀ ਦੀ ਕੋਈ ਬੋਲੀ ਦੀ ਮੇਰੇ ਵਰਗੇ ਦੇ ਉੱਤੇ ਪਤਾ ਨਹੀਂ ਕੀ ਕੀ ਤੂੰ ਹਲੇ ਕਰੇਗਾ ਕੋਸ਼ਿਸ਼ਾਂ ਕਰੇਗਾ ਤੋ ਸਾਰਿਆਂ ਨੂੰ ਮੇਰਾ ਵੀਰ ਬੇਨਤੀ ਆ ਬਾਈ ਅੱਜ ਅਰੇ ਰਾਇ ਕਰਨੀ ਆ ਸਾਨੂੰ ਪੂਰਾ ਵੀ ਨਹੀਂ ਪਤਾ ਹਲੇ ਮੈਨੂੰ ਰਾਤ ਹੀ ਸੀਗਾ ਮੈਂ ਜਾਈ ਜਣਾ ਉਧਰ ਨੂੰ ਮੈਂ ਹਲੇ ਪਤਾ ਕਰਨਾ ਜਾ ਕੇ ਲਿਹਾਣੇ ਪਾਸੇ ਵੀ ਕੀ ਹੋਇਆ ਕੀ ਗੱਲਬਾਤ ਆ ਕਾਹਦਾ ਪਰਚਾ ਕਿਵੇਂ ਦਿੱਤਾ ਕਿਹਦੀ ਦਰਖਾਸਤ ਆ ਐ ਨਹੀਂ ਪਤਾ ਇਹ ਹੋ ਸਕਦਾ 6 ਮਹੀਨੇ ਅੰਦਰ ਲਿਬਾਉਣ ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਚੱਲ ਪੇ ਅੱਜ ਭਾਨਾ ਫੜ ਲਿਆ ਕੱਲ ਨੂੰ ਕਿ ਮੇਰਾ ਹੋਰ ਸਾਥੀ ਫੜ ਲੈਣਗੇ ਉਸ ਤੋਂ ਬਾਅਦ ਮੈਨੂੰ ਫੜ ਕੇ ਅੰਦਰ ਦੇ ਦੇਣਗੇ ਤੁਸੀਂ ਬੈਠੇ ਆਮ ਨਾਲ ਘਰੇ ਲਜਾਈਆਂ ਜੇ ਬੈਠੇ ਟੌਰਨਾ ਬੈਠੇ ਜਮੀ ਕੋਈ ਗੱਲ ਨਹੀਂ ਬਾਈ ਠੀਕ ਹੈ ਫੇਸਬੁਕ ਤੇ ਮਾੜੀ ਜੀ ਕੋਈ ਗੱਲ ਹੋਵੇ ਹੱਕ ਚ ਲੈ ਕੇ ਆਪਣੀ ਜ਼ਿੰਮੇਵਾਰੀ ਨਿਭਾ ਕੇ ਪਾਸੇ ਹਟ ਜਿਓ ਅਸੀਂ ਪੰਜਾਬ ਦੇ ਲੋਕ ਆਪਣਾ ਫਰਜ਼ ਸਮਝ ਕੇ ਤੁਰੇ ਹੋਇਆ ਬਾਈ ਇਸ ਮਿੱਟੀ ਦੀ ਖਾਤਰ ਆਪਣੀ ਕੌਮ ਦੀ ਖਾਤਰ ਆਪਣੇ ਲੋਕਾਂ ਦੀ ਖਾਤਰ ਦਿਨ ਰਾਤ ਉਹ ਇਹ ਰਾਤ ਪੈਂਦੀ ਉੱਥੇ ਕਰਦੇ ਆਂ ਕੌਣ ਛੱਡਦਾ ਬਾਈ ਕਰ ਅਸੀਂ ਆਸਾਨ ਨਹੀਂ ਕਰਦੇ ਕਿਸੇ ਤੇ ਆਪਣਾ ਫਰਜ਼ ਨਿਭਾ ਰਹੇ ਆਂ ਪਰ ਸਾਥ ਤਾਂ ਦਿਓ ਯਾਰ ਖੜੋ ਤਾਂ ਸਹੀ ਨਾਲ ਯਾਰ ਕਿਤੇ ਐਡਾ ਧੱਕਾ ਯਾਰ ਦੇਖਿਆ 2 ਸਾਲ ਦੀ ਸਰਕਾਰ ਦੇ ਵਿੱਚ ਕਿਸੇ ਏਜੰਟ ਦੇ ਪਰਚਾ ਦਰਜ ਹੋਇਆ ਵੀ ਹਾਂ ਐਡਾ ਦੇਖਿਆ ਕਦੇ ਕੋਈ ਇਹ ਕਿੰਨੇ ਲੋਕ ਵਿਚਾਰੇ ਬਿਲਕਦੇ ਆ ਕਿਸੇ ਦੀਆਂ ਜ਼ਮੀਨਾਂ ਵੇਚ ਗਈਆਂ ਗਹਿਣੇ ਵੇਹ ਹੋ ਗਈਆਂ ਕਿਸੇ ਨੇ ਘਰ-ਬਾਰ ਵੇਚ ਕੇ ਜਨਤਾ ਨੂੰ ਪੈਸੇ ਭਰੇ ਆ ਤਾਂ ਕੀ ਹਾਲਾਤ ਆ ਲੋਕਾਂ ਦੇ ਕਿਵੇਂ ਚੱਕਰ ਮਾਰ ਮਰਦੇ ਹਾਂ ਧੱਕੇ ਮਾਰਦੇ ਜਾ ਕੇ ਜਲੀਲ ਕਰਦੇ ਏਜੰਟ ਬੈਠ ਕੇ ਦਫ਼ਤਰਾਂ ਦੇ ਵਿੱਚ ਅੱਜ ਭਾਨਾ ਏਜੰਟਾਂ ਤੋਂ ਪੈਸੇ ਕਢਾਉਂਦਾ ਸੀ ਲੋਕਾਂ ਨੇ ਭਾਨਾ ਚੱਕ ਕੇ ਅੰਦਰ ਬੰਦ ਕਰਤਾ ਕੱਲ ਨੂੰ ਥੋੜੀ ਆਵਾਜ਼ ਬੁਲੰਦ ਕੌਣ ਕਰੂਗਾ ਕੱਲ ਨੂੰ ਦੱਸ ਦਿਆਂ ਬਾਈ ਸਾਰੀ ਗੱਲਬਾਤ ਵੀ ਕਿੱਥੇ ਕੀ ਹੋਇਆ ਭਾਨਾ ਕਿਉਂ ਫੜਿਆ ਗਿਆ ਹੁਣ ਇੰਨੀ ਗੱਲ ਸਮਝ ਆਈ ਏ ਸਾਨੂੰ ਪਰ ਜੋ ਇਹ ਸਰਕਾਰ ਬੁਚੜਪਣੇ ਦੇ ਉੱਤਰੀ ਹੋਈ ਆ ਜੋ ਧੱਕੇਸ਼ਾਹੀ ਤੇ ਉਤਰੀ ਹੋਈ ਆ ਹਰ ਇੱਕ ਬੰਦੇ ਦੇ ਨਾਲ ਇਹ ਧੱਕਾ ਕਰ ਰਹੇ ਨੇ ਕਿਸੇ ਬੰਦੇ ਨੂੰ ਬੋਲਣ ਨਹੀਂ ਦੇ ਰਹੇ ਕੱਲਾ ਕੱਲਾ ਨਖੇੜ ਕੇ ਪੰਜਾਬ ਦੇ ਲੋਕੋ ਬਹੁਤ ਾਰੀ ਮੈਂ ਗੱਲ ਸੁਣਾਉਣਾ ਹੁੰਦਾ ਧਿਆਨ ਨਾਲ ਸੁਣ ਲਿਓ ਮੈਂ ਇਹ ਹਾਂ ਤਰ੍ਹਾਂ ਦੇ ਸਟੇਜਾਂ ਦੇ ਵੀ ਸੁਣਾਉਣਾ ਤੇ ਤੁਹਾਨੂੰ ਮੈਂ ਐ ਵੀ ਸੁਣਾਉਂਦਾ ਰਹਿਣਾ ਇਹ ਵਾਰੀ ਸਭ ਦੀ ਆਉਣੀ ਆ ਬਾਈ ਜਿਵੇਂ ਹਿਟਲਰ ਜਦੋਂ ਜਹੂਦੀਆਂ ਤੇ ਕਹਿੰਦੇ ਜ਼ੁਲਮ ਕਰ ਰਿਹਾ ਸੀ ਨਾ ਉਸ ਵੇਲੇ ਦੇ ਕਿਸੇ ਕਵੀ ਨੇ ਗੱਲ ਕਹੀ ਸੀ ਕਿ ਪਹਿਲਾਂ ਮੇਰੇ ਸ਼ਹਿਰ ਨੂੰ ਮਾਰਨ ਆਏ ਮੇਰੇ ਦੇਸ਼ ਨੂੰ ਮਾਰਨ ਆਏ ਮੈਂ ਚੁੱਪ ਕਰ ਗਿਆ ਫਿਰ ਮੇਰੇ ਸ਼ਹਿਰ ਨੂੰ ਮਾਰਿਆ ਮੇਰੇ ਪਿੰਡ ਨੂੰ ਮਾਰਿਆ ਮੈਂ ਚੁੱਪ ਰਹਾ ਇੱਕ ਦਿਨ ਮੇਰੇ ਗਵਾਂਢੀ ਨੂੰ ਮੇਰੀਆਂ ਅੱਖਾਂ ਸਾਹਮਣੇ ਕੱਢ ਕੇ ਗੋਲੀ ਮਾਰਤੀ ਮੈਂ ਕੁੰਡਾ ਲਾ ਲਿਆ ਵੀ ਆਪਣੀ ਕਿਹੜਾ ਵਾਰੀ ਆਉਣੀ ਆ ਆਪਾਂ ਨੂੰ ਕੀ ਆਪਾਂ ਕੀ ਲੈਣਾ ਅਗਲੀ ਸਵੇਰ ਕਹਿੰਦਾ ਮੈਨੂੰ ਕੱਢ ਲਿਆ ਮੈਨੂੰ ਲਜਾਣ ਲੱਗੇ ਮਾਰਨ ਖਾਤਰ ਕਨਮਾ ਦੇ ਕਿ ਉਸ ਦਿਨ ਮੇਰੀ ਖਾਤਰ ਬੋਲਣ ਵਾਲਾ ਖੜਨ ਵਾਲਾ ਲੜਨ ਵਾਲਾ ਕੋਈ ਬਚਿਆ ਨਹੀਂ ਸੀ ਬਾਈ ਮਤਪ੍ਰੇਖਾ ਪਾਲਿਓ ਬਾਈ ਮਨਾਂ ਦੇ ਵਿੱਚ ਮਤਪ੍ਰੇਖਾ ਪਾਲਿਓ ਕਿ ਅੱਜ ਅਸੀਂ ਜੇ ਐਂ ਬੈਠੇ ਰਹੇ ਨਾ ਆਪਣੇ ਬੋਲ ਜਿਹੜੇ ਬੋਲਦੇ ਸਾਡੇ ਬੰਦੇ ਨੇ ਸਾਡੇ ਹੱਕਾਂ ਦੀ ਗੱਲ ਕਰਦੇ ਆਨ ਸਾਫ ਦੀ ਗੱਲ ਕਰਦੇ ਆ ਧੱਕੇ ਦੇ ਖਿਲਾਫ ਜ਼ੁਲਮ ਦੇ ਖਿਲਾਫ ਲੜਦੇ ਆ ਉਹਨਾਂ ਨਾਲ ਨਾ ਖੜੇ ਬਾਈ ਤਾਂ ਯਾਦ ਰੱਖਿਓ ਕਿਸੇ ਨੇ ਸਾਨੂੰ ਕੱਲ ਨੂੰ ਇੱਕ ਵੀ ਬੰਦਾ ਇੱਥੇ ਇਹਨਾਂ ਨੇ ਆਵਾਜ਼ ਬੁਲੰਦ ਕਰਨ ਵਾਲਾ ਸਾਰੇ ਬੰਦੇ ਚੁਣ-ਚੁਣ ਕੇ ਪਹਿਲਾਂ ਉਹਨਾਂ ਨੂੰ ਇਹ ਮਰਵਾਉਣਗੇ ਚਾਹੇ ਜਿੱਲਾ ਸੱਟਣਗੇ ਫਿਰ ਆਮ ਲੋਕਾਂ ਦਾ ਜੋ ਇੱਕ ਚੁੰਬਰ ਕੱਢਣਗੇ ਜੋ ਇਹ ਲੋਕਾਂ ਦਾ ਕਰਨਗੇ ਤੁਸੀਂ ਸੋਚਿਆ ਨਹੀਂ ਹੋਣਾ ਬਾਈ ਤਦ ਦੱਸਦੇ ਆਂ ਬਾਈ ਕੱਲ ਨੂੰ ਰਹਿ ਕਰਕੇ ਸਾਰੇ ਬੰਦਿਆਂ ਨਾਲ ਆਪਣੇ ਨੂੰ ਵੀ ਅਗਲਾ ਕੀ ਕਰਨਾ ਹੈ ਅਗਲਾ ਕਦਮ ਕੀ ਚੱਕਣਾ ਹੈ ਜੇ ਬਾਕੀ ਇੰਨੀ ਅਪੀਲ ਕਰੂੰਗਾ ਤੇ ਹੈਗਾ ਅੰਦਰ ਕੋਈ ਦਰਦ ਜਾਂ ਮਾੜਾ ਮੋਟਾ ਹੈ ਸਾਨੂੰ ਲੱਗਦਾ ਵੀ ਇਹ ਸਾਨੂੰ ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ ਪਰ ਜਿੱਥੋਂ ਦਾ ਬਾਈ ਸੁਨੇਹਾ ਦੇਵਾਂਗੇ ਉਥੇ ਪਹੁੰਚ ਜਾਓ ਬਾਈ ਕੱਲੀਆਂ ਗੱਲਾਂ ਕੱਲੀਆਂ ਟਿੱਪਣੀਆਂ ਜਨਾ ਮੈਂ ਫੇਰ ਕਹਿਣਾ ਸਾਡੀ ਯਾਤਰਾ ਨੂੰ ਇਹਨਾਂ ਨੇ ਖੜਲ ਪਾਉਣ ਲਈ ਯਾਤਰਾ ਰੋਕਣ ਲਈ ਕੰਬੇ ਪਿਆਉਂਦੇ ਦੇ ਜਿਹਦੇ ਤੁਰੇ ਹੋਏ ਆ ਕਿਉਂਕਿ ਬਹੁਤ ਚੰਗਾ ਹੰਗਾਰਾ ਲੋਕਾਂ ਦਾ ਮਿਲ ਰਿਹਾ ਜਿਹੜੇ ਪਿੰਡ ਦੀ ਵੀ ਜਾਣਦੇ ਆ ਵੱਡੀ ਗਣਤੀ ਦੇ ਵਿੱਚ ਲੋਕ ਸੁਣਦੇ ਵੀ ਆ ਕੇ ਤੇ ਵੱਡੀ ਗਣਤੀ ਦੇ ਵਿੱਚ ਸਾਡੀ ਪੰਜਾਬੀ ਮਾਂ ਬੋਲੀ ਸਤਕਾਰ ਜਥੇਬੰਦੀ ਦੇ ਮੈਂਬਰ ਵੀ ਬਣ ਰਹੇ ਆ ਸਮਝ ਵੀ ਰਹੇ ਆ ਲੋਕ ਗੱਲ ਨੂੰ ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਗੱਲ ਐ ਇਸੇ ਕਰਕੇ ਸਾਡੀ ਯਾਤਰਾ ਦਾ ਇਹਨਾਂ ਨੇ ਉਹਨੂੰ ਡੀਲ ਕਰਨ ਦੀ ਖਾਤਰ ਉਹ ਸਾਡੀ ਯਾਤਰਾ ਦੇ ਵਿੱਚ ਇਹਨਾਂ ਨੇ ਕਿਸੇ ਤਰੀਕੇ ਨਾਲ ਵੀ ਕੋਈ ਨਾ ਕੋਈ ਇਹ ਚ ਰੰਗ ਚ ਭੰਗ ਪਾਉਣ ਵਾਲੀ ਗੱਲ ਐ ਵੀ ਰੋਕਿਆ ਜਾਵੇ ਬੰਦੇ ਫੜੋਏ ਉਧਰ ਧਿਆਨ ਦੇਣਗੇ ਪਿੰਡਾਂ ਜਾਣ ਹਟਣਗੇ ਹੁਣ ਜਿਹੜੇ ਪੰਡਾ ਜਾਣਾ ਸੀ ਸਾਡਾ ਧਿਆਨ ਇਧਰ ਨੂੰ ਹੋ ਜਾਣਾ ਵੀ ਭਾਂਦੇ ਨੂੰ ਕਿਵੇਂ ਛੜਾਉਣਾ ਫਿਰ ਹੋਰ ਕਿਹਨੂੰ ਫੜ ਲੈਣਗੇ ਐਨੇ ਮੈਨੂੰ ਫੜ ਲੈਣਗੇ ਚਲੋ ਬਸ ਆਪਾਂ ਠੀਕਾਂ ਘਰੇ ਬੈਠੇ ਆ ਸੋਚੋ ਬਾਈ ਅਕਲ ਨੂੰ ਹੱਥ ਮਾਰੋ ਪੰਜਾਬ ਦੇ ਲੋਕਾਂ ਅਕਲ ਨੂੰ ਹੱਥ ਮਾਰੋ ਏ ਐਨੇ ਤਾਂ ਅਸੀਂ ਕਦੇ ਇਸ ਤਰੀਕੇ ਨਾਲ ਤਾਂ ਅਸੀਂ ਹੋਏ ਹੀ ਨਹੀਂ ਕਦੇ ਯਾਰ ਅੱਜ ਤੱਕ ਤਾਂ ਯਾਰ ਕਿ ਸਾਡੇ ਦੂਜੇ ਤੇ ਵੀ ਤੀਜੇ ਤੇ ਵੀ ਕਿਸੇ ਦਾ ਕੋਈ ਜ਼ੁਲਮ ਹੁੰਦਾ ਸੀ ਨਾ ਬਾਈ ਅੱਜ ਇਹ ਕੜਾਏ ਖੜ ਜਾਂਦੇ ਵੀ ਆ ਜਾ ਯਾਰ ਤੇਰੇ ਤੇ ਜ਼ੁਲਮ ਨਹੀਂ ਹੋਣ ਦੇਣਾ ਜੋ ਗੋਲੀ ਆਊ ਪਹਿਲਾਂ ਸਾਡੇ ਤੇ ਆਊ ਜੋ ਫਾਸ ਜਰਾ ਰੱਸਾ ਆਊ ਪਹਿਲਾਂ ਸਾਡੇ ਗਲ ਚ ਆਊ ਅੱਜ ਸਾਡੇ ਆਪ ਦੇ ਨਾਲ ਕੀ ਹੋਈ ਅੰਦਰ ਅਸੀਂ ਕਿੱਥੇ ਖੜਦੇ ਆਂ